ਤੁਸੀਂ ਪਹਿਲਾਂ ਵੀ ਪੰਜਾਬ ਆਉਂਦੇ ਰਹੇ ਹੋ ਮੈਨੂੰ ਪਤਾ ਹੈ ਮੈਂ ਸਾਰੀਆਂ ਸੀਡੀ ਕੈਸੇਟਸ ਦੇ ਵਿੱਚ ਵੀ ਸਟਾਇਰ ਕਰਦਾ ਰਿਹਾ ਬਹੁਤ سارے ਪਰਿਵਾਰ ਆਹ ਜੇ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਬੜੀ ਮੁਸ਼ਕਲ ਨਾਲ ਮਨਾ ਕੇ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਕਿ 15 ਦਿਨ ਲਈ ਆ ਜਾਓ ਤਾਂ ਕਿ ਉਹਨਾਂ ਨੂੰ ਇਹ ਹੁੰਦਾ ਸਾਡੇ ਬਾਦ ਪੇਕੇ ਨਾਲ ਨਾਤਾ ਜੁੜਿਆ ਰਹੇ ਆਪਦਾ ਘਰ ਦੇਖ ਲੈਣਗੇ ਆਪਦੇ ਰਿਸ਼ਤੇਦਾਰ ਉਹਨਾਂ ਨੂੰ ਮਿਲ ਲੈਣਗੇ ਜਿਹੜੀਆਂ ਜ਼ਮੀਨਾਂ ਪਲਾਟ ਦੇਖ ਲੈਣਗੇ ਬੜੀ ਮੁਸ਼ਕਲ ਨਾਲ ਬੱਚਿਆਂ ਨੂੰ ਮਨਾ ਕੇ ਲੈ ਕੇ ਆਉਂਦੇ ਸੀ ਪਰ ਦਿੱਲੀ ਤੋਂ ਜਲੰਧਰ ਤੱਕ ਪਹੁੰਚਦੇ ਪਹੁੰਚਦੇ ਤਿੰਨ ਚਾਰ ਵਾਰੀ ਬੇਇਜ਼ਤੀ ਹੋ ਜਾਂਦੀ ਸੀ ਪੁਲਿਸ ਵਾਲਿਆਂ ਨੇ ਮਾਰਿਆ ਥੱਪੜ ਕਿਤੇ ਕੁਝ ਰੋਕ ਲਿਆ ਉਹ ਬੱਚਿਆਂ ਦੇ ਸਾਹਮਣੇ ਜਦੋਂ ਹੁੰਦਾ ਸੀ ਤਾਂ ਉਹ ਬੱਚੇ ਕਹਿੰਦੇ ਸੀ ਡੈਡ ਵੀ ਡੋਨਟ ਵਾਂਟ ਟੂ ਸਟੇ ਹੇਅਰ ਅਸੀਂ ਤਾਂ ਪਿੱਛੇ ਵਾਪਸ ਜਾਵਾਂਗੇ ਜਿੰਨਾ ਉਵੇ ਇੱਦਾਂ ਨਹੀਂ ਹੋਈ ਹੋਈ ਤੁਹਾਡੇ ਚ ਵੀ ਬੈਠੇ ਹੋਣੇ ਜਿੰਨਾਂ ਇਹ ਹੋਈਆਂ ਨੇ ਬੇਜਤੀਆਂ ਹੁੰਦੀਆਂ ਸੀ ਇੱਥੇ ਥਾਣੇ ਜਾਓ ਉੱਥੇ ਉਹ ਕਿੱਧਰ ਮੂੰਹ ਚੱਕਿਆ ਕਿਸੇ ਕੰਮ ਜਾਓ ਕੋਈ ਕੰਮ ਨਹੀਂ ਹੋ ਰਿਹਾ ਪੈਸੇ ਦੇ ਇੱਕ ਮੇਰਾ ਦੋਸਤ ਹੈ ਉਹਨੇ ਗੱਲ ਦੱਸੀ ਮੈਨੂੰ ਕਹਿੰਦਾ ਯਾਰ ਆਪਣਾ ਦੋਸਤ ਹੈ ਕੈਲੀਫੋਰਨੀਆ ਚ ਕੰਮ ਕਰਦੇ ਟਰੱਕਿੰਗ ਦਾ ਕੰਮ ਕਰਦਾ ਕਹਿੰਦਾ ਯਾਰ ਆਪਣੇ ਭਰਾ ਤੋਂ ਠੇਕਾ ਲੈਣ ਆ ਗਿਆ ਵੀ ਚਲ 25 ਸਾਲ ਹੋ ਗਏ ਚੱਲ ਤੂੰ ਪਿਛਲੇ 5 ਸਾਲ ਲਈ ਠੇਕਾ ਦੇ ਦੇ। ਬਾਕੀ ਚੱਲ 20 ਸਾਲ ਤੂੰ ਬਾਹਲੀ ਜਿਹੜੀ ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਠੇਕਾ ਲੈਣ ਆਇਆ ਤੇ 10 ਬੈਠਾ ਕਿਤੇ ਕਹਿੰਦਾ ਪੰਜ ਤਰੀਕ ਨੂੰ ਜਾਣਾ ਹੈ। ਉਹਨੇ ਕੀ ਕੀਤਾ ਕੋਈ ਐਸਆਈਐਸਐਚ ਉਹ ਲੋਕਲ ਜਾਣਦੇ ਹੀ ਹੁੰਦਾ। ਉਹਦੇ ਨਾਲ ਕੀਤੀ ਗੱਲ ਬੱਕਰੀ ਚੋਰੀ ਦਾ ਕੇਸ ਪਵਾਤਾ ਉਹਤੇ। ਪਰ ਬੱਕਰੀ ਚੋਰੀ ਦੇ ਕੇਸ ਤੇ ਪਾਸਪੋਰਟ ਫੜ ਲੈਂਦੇ ਆ ਜੀ। ਉਹਦਾ ਪਾਸਪੋਰਟ ਲੈ ਲਿਆ ਉਹ ਪੈਸੇ ਠੇਕਾ ਆਇਆ ਠੇਕਾ ਲੈਣ ਸੀ ਪੈਸੇ ਦੇ ਕੇ ਗਿਆ ਕਹਿੰਦਾ ਮੈਨੂੰ ਜਾ ਲੈਣ ਤਾਂ ਮੈਨੂੰ ਉਧਰੋਂ ਨਾ ਕਿਤੇ ਮੇਰੇ ਪੰਗਾ ਪੈ ਜੇ ਕੰਮ ਤੋਂ ਨਾ ਕੱਢ ਦੇਣਾ ਮੈਨੂੰ ਉੱਥੋਂ ਆ ਕੰਮ ਹੁੰਦ ਰੇ ਜਾ ਫਿਰ ਤਰੀਕ ਕਿਉਂਕਿ ਤੁਹਾਡੀ ਤਾਂ ਇੱਕ ਵਾਪਸੀ ਦੀ ਡੇਟ ਹੁੰਦੀ ਹੈ ਕਨਫਰਮ ਉਹਨਾਂ ਚਿਰ ਟਲ ਜਾਂਦੇ ਸੀ ਗਿਜਾ ਉਹਨਾਂ ਚਿਰ ਟਲ ਜੋ ਇਹਨੂੰ ਤਾਂ ਜਾਣਾ ਹੀ ਜਾਣਾ ਹੈ ਇਹਦਾ ਤਾਂ ਸਕਦਾ ਨਹੀਂ ਇਸ ਤਰ੍ਹਾਂ ਦੀਆਂ ਖੱਜਲ ਖਵਾਰੀਆਂ ਜ਼ਮੀਨਾਂ ਦੇ ਝਗੜੇ ਆਉਂਦਿਆਂ ਨੂੰ ਇੱਕੋ ਬੜੀ ਫੇਮਸ ਗੱਲ ਆ ਮੈਂ ਕਿਹਾ ਸੀੜੀ 'ਚ ਵੀ ਕੀਤੀ ਸੀ ਜਲੰਧ ਕੋਈ ਆਇਆ ਐਨ ਆਰ ਆਈ ਉਹਨੇ ਆਖਿਆ ਪਲਾਟ ਵੇਖਿਆਈ ਆਪਣਾ ਬੜਾ ਵਧੀਆ ਸ਼ਾਨਦਾਰ ਪਲਾਟ ਆਪਣਾ ਬੜੀ ਪੌਸ਼ ਕਲੋਨੀ 'ਚ ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ ਉਹਦੇ ਲਿਖਿਆ ਵੀ ਹੋਇਆ ਡੀ ਐਸ ਪੀ ਫਰਾਨਾ ਸਿੰਘ ਤੇ ਉਹਨੇ ਬੈਲ ਮਾਰੀ ਨਿਕਲੇ ਵਰ ਕਹਿੰਦਾ ਹਾਂ ਦੱਸੋ ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ ਆ ਪਲਾਟ ਜਿਹੜਾ ਐਨੇ ਨੰਬਰ 959 ਨੰਬਰ ਜਿਹੜਾ ਹੈ ਇਹ ਮੇਰਾ ਹੈ ਨਹੀਂ ਮੈਂ ਤੁਹਾਨੂੰ ਕਹਿੰਨ ਕਹਿੰਦਾ ਤੇ ਇਹਦੀ ਮੇਰਾ ਕਹਿੰਦਾ ਸਰ ਕੋਠੀ ਕਹਿੰਦਾ ਫਿਰ ਮੇਰੀ ਕੋਠੀ ਤੇ ਲੈ ਆ ਗਿਆ ਉਹਨਾ ਫਿਰ ਹੁਣ ਪੁਲਿਸ ਚਾਹੇ ਕੌਣ ਪੰਗਾ ਲਵੇ ਜੀ ਬੜੇ ਪਲਾਟ ਤੁਹਾਡੇ ਇਦਾਂ ਕੋਠੀਆਂ ਥੱਲੇ ਆ ਗਏ ਯਾਰ ਸਹੀ ਹੈ ਨਾ ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਿਵਾਉਣੇ ਨੇ ਕੋਠੀ ਵੀ ਨਾਲ ਆਊਗੀ ਹੁਣ ਵਿਆਹ ਚ। ਸਮਾ। ਲਵ ਯੂ 2। ਲਵ ਯੂ 3। ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ। ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ। ਥੋੜਾ ਜਿਹਾ ਬੋਲਦੇ ਨੇ ਲੋਕ ਗਾਣਾ ਕੱਢਣ ਲੱਗ ਜਾਂਦੇ। ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ ਹੈ ਮੈਂ ਥੱਲੋਂ ਆਇਆ ਮੈਂ ਧਰਤੀ ਤੋਂ ਆਇਆ ਜੀ। मैं ग्राउंड तो आया बल्कि ग्राउंड तो भी थलो आया मैंने मैं पत्रकार ने पूछा आप बहुत ऊंचाई पर चले गए मैं अच्छा जी आपको डर नहीं लगता मैंने कहा किस बात से कहीं नीचे आ गए तो मैं क्या जी तीह ती चाली चाली फुट डूंगे बोर के टोया तो जो निकल के आए उ थले तो पानी है जी बस ना सानू गहराइया तो डर लगता है ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜਾਏ ਉਹਨੂੰ ਮੰਨ ਕੇ ਸਮਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਹੋਰ ਨਹੀਂ ਕਿਸੇ ਤੋਂ ਡਰ ਲੱਗਦਾ